ਅੱਜ ਦਾਣਾ ਮੰਡੀ ਸ਼ਾਹਕੋਟ ਵਿਖੇ ਮਾਨਯੋਗ ਸਰ ਪਿੰਦਰ ਪੰਡੋਰੀ, ਹਲਕਾ ਇੰਚਾਰਜ਼ ਸ਼ਾਹਕੋਟ ਜੀ ਵੱਲੋਂ ਦਾਣਾ ਮੰਡੀ ਸ਼ਾਹਕੋਟ ਵਿਖੇ ਸਰਕਾਰੀ ਕਣਕ ਦੀ ਖਰੀਦ ਸ਼ੁਰੂ ਕਰਵਾਈ ਗਈ, ਜਿਸ ਵਿੱਚ ਪਹਿਲੀ ਢੇਰੀ ਖਰੀਦ ਏਜੰਸੀ 500 ਵੱਲੋਂ ਪਰਚੇਜ ਕੀਤੀ ਗਈ ਤੇ ਜੋ ਮੋਇਸਚਰ ਚੈੱਕ ਕਰਨ ਤੇ ਪਾਇਆ ਗਿਆ ਕਿ ਮੋਇਸਚਰ ਹਾਲ ਦੀ ਘੜੀ ਬਹੁਤ ਵਧੀਆ ਆ ਰਿਹਾ। ਮੈਂ ਸਮੂਹ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਮੰਡੀ ਵਿੱਚ ਆਪਣੀ ਕਣਕ ਸਾਫ਼ ਸੁਥਰੀ ਤੇ ਸੁੱਕੀ ਕਰਕੇ ਲੈ ਕੇ ਆਉਣ, ਤਾਂ ਜੋ ਉਹਨਾਂ ਮੰਡੀ ਵਿੱਚ ਕਿਸੇ ਕਿਸਮ ਦੀ ਸਮੱਸਿਆ ਦਾ ਨਾ ਸਾਹਮਣਾ ਕਰਨਾ ਪਵੇ। ਧੰਨਵਾਦ।
ਅੱਜ ਅਸੀਂ ਸਾਰੇ ਜਣੇ ਸ਼ਾਹਕੋਟ ਮੰਡੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੂਰੇ ਟੋਟਲ ਸਾਰੇ ਆੜ੍ਹਤੀਆ ਸਾਹਿਬਾਨ 25-26 ਦੇ ਸੀਜ਼ਨ ਦੀ ਕਣਕ ਦੀ ਬੋਲੀ ਲਈ ਆਏ ਸੀਗੇ ਔਰ ਦੇਖਿਆ ਕਿ ਵੀ ਕਣਕ ਬਹੁਤ ਸਾਫ਼ ਸੁਥਰੀ ਔਰ ਬਿਨਾਂ ਮੋਇਸਚਰ ਤੋਂ ਜਿਨ੍ਹਾਂ ਦੀ ਅੱਜ ਬੋਲੀ ਕੀਤੀ ਗਈ ਆ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਚੀਜ਼ ਦਾ ਵੀ ਜੋ ਤੁਸੀਂ ਸਮੇਂ ਸਿਰ ਇਸ ਚੀਜ਼ ਦੀ ਬੋਲੀ ਨੂੰ ਕਰਵਾ ਕੇ ਤੇ ਆਪਾਂ ਆੜ੍ਹਤੀ ਸਾਹਿਬਾਨ ਔਰ ਕਿਸਾਨਾਂ ਨੂੰ ਖੁਸ਼ ਰੱਖ ਸਕੀਏ। ਸੋ ਮੈਂ ਇਸ ਸੀਜ਼ਨ ਦੀ ਪਰਮਾਤਮਾ ਅੱਗੇ ਬੇਨਤੀ ਅਰਦਾਸ ਕਰਦਾ ਕਿ ਸੱਚਿਆ ਪਾਤਸ਼ਾਹ ਸਾਰੇ ਆੜ੍ਹਤੀ ਸਾਹਿਬਾਨਾਂ ਨੂੰ, ਪੂਰੇ ਪੰਜਾਬ 'ਚ ਜਿੰਨੇ ਵੀ ਕਿਸਾਨ ਸਾਡੇ ਵੀਰ ਆ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।